ਸਰਕਾਰ ਪੂਰਾ ਜ਼ੋਰ ਲਾ ਰਹੀ ਹੈ ਕਿ ਅਸੀਂ ਬੱਚਿਆਂ ਨੂੰ ਪੜ੍ਹਾਈਏ ਲਿਖਾਈਏ, ਪੰਜਾਬ ਦੇ ਬੱਚੇ ਨੇ ਜਿਹੜੇ ਉਹ ਪੜ੍ਹਨ ਲਿਖਣ ਤੇ ਪੰਜਾਬ ਦਾ ਨਾਮ ਰੌਸ਼ਨ ਕਰਨ। ਜਿਹੜੇ ਸਕੂਲੀ ਪੱਧਰ ਦੀ ਸਿੱਖਿਆ, ਸਕੂਲ ਆਫ ਐਮੀਨੈਂਸ ਵਰਗੇ ਸਕੂਲ ਬਣਾਏ ਜਾ ਰਹੇ ਨੇ, ਵਧੀਆ ਕਾਲਜ ਖੋਲ੍ਹੇ ਜਾ ਰਹੇ ਨੇ, ਮੈਡੀਕਲ ਕਾਲਜ ਖੋਲ੍ਹੇ ਜਾ ਰਹੇ ਨੇ ਕਿ ਸਾਡੇ ਬੱਚੇ ਕਿਸੇ ਵੀ ਗੱਲੋਂ ਪਿੱਛੇ ਨਾ ਰਹਿ ਜਾਣ। ਸੋ ਮੈਂ ਅੱਜ ਮਾਵਾਂ ਭੈਣਾਂ ਨੂੰ, ਮੇਰੀਆਂ ਬਜ਼ੁਰਗ ਬੈਠੇ ਨੇ, ਇਹੀ ਬੇਨਤੀ ਕਰੂੰਗੀ ਕਿ ਜਿਹਦੇ ਕੋਲ ਵੀ ਧੀ ਹੈ ਉਹ ਆਪਦੀਆਂ ਧੀਆਂ ਨੂੰ ਪੜ੍ਹਾਇਓ ਜ਼ਰੂਰ, ਕਿਉਂਕਿ ਇਹਨਾਂ ਨੇ ਪੜ੍ਹ ਲਿਖ ਕੇ ਤੁਹਾਨੂੰ ਤੁਹਾਡਾ ਜ਼ਿੰਦਗੀ ਤੁਹਾਡੀ ਆਸਾਨ ਕਰਨੀ ਹੈ, ਸੌਖੀ ਕਰਨੀ ਹੈ, ਤੁਹਾਡੇ ਤੇ ਬੋਝ ਨਹੀਂ ਹੈਗੀਆਂ। ਪੁਰਾਣਾ ਜ਼ਮਾਨਾ ਹੁੰਦਾ ਸੀਗਾ ਕਿ ਬੋਝ ਨੇ ਧੀਆਂ, ਅੱਜ ਦਾ ਜ਼ਮਾਨਾ ਬਦਲ ਗਿਆ। ਬਦਲਦੇ ਦੌਰ 'ਚ ਸਾਨੂੰ ਵੀ ਬਦਲਣਾ ਚਾਹੀਦਾ। ਸਾਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਇੱਕ ਜਿਹਾ ਟਰੀਟ ਕਰੀਏ, ਉਹਨਾਂ ਨੂੰ ਪੜ੍ਹਨ ਲਿਖਣ ਦੇ ਅੱਗੇ ਵਧਣ ਦੇ ਮੌਕੇ ਦੇਈਏ। ਸਭ ਤੋਂ ਪਹਿਲਾਂ ਮੈਂ ਅੱਜ ਸਾਰੇ ਬੱਚਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ, ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਅੱਜ ਇਹਨਾਂ ਦੇ ਨਵੇਂ ਜੀਵਨ ਦੀ ਸ਼ੁਰੂਆਤ ਹੋਈ ਹੈ। ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹਾਂ ਕਿ ਇਹਨਾਂ ਦਾ ਜਿਹੜਾ ਨਵਾਂ ਸਫ਼ਰ ਹੈ ਉਹ ਖੁਸ਼ੀਆਂ ਭਰਿਆ ਹੋਵੇ, ਪਰਿਵਾਰ ਇਹਨਾਂ ਦਾ ਹਮੇਸ਼ਾ ਖੁਸ਼ ਵਸੇ, ਹਮੇਸ਼ਾ ਇਹਨਾਂ ਵੱਲੋਂ ਜਿਹੜੀਆਂ ਧੀਆਂ ਵੱਲੋਂ ਪੇਕਿਆਂ ਨੂੰ ਵੀ ਠੰਡੀਆਂ ਹਵਾਵਾਂ ਜਾਣ, ਪੇਕੇ ਇਹਨਾਂ ਦੇ ਹਮੇਸ਼ਾ ਖੁਸ਼ ਰਹਿਣ ਕਿ ਜਿੱਥੇ ਅਸੀਂ ਧੀਆਂ ਦਾ ਤੋਰਤਾ ਉਹ ਇੰਨੇ ਚੰਗੇ ਨੇ ਕਿ ਸਾਨੂੰ ਕਦੇ ਦਿੱਕਤ ਆਈ ਨਹੀਂ, ਕਦੇ ਮਹਿਸੂਸ ਹੋਇਆ ਹੀ ਨਹੀਂ ਵੀ ਅਸੀਂ ਕੁੜੀ ਕਿਸੇ ਬੇਗਾਨੇ ਘਰ 'ਚ ਤੋਰੀ। ਸੋ ਅੱਜ ਮੈਨੂੰ ਇੱਥੇ ਪਹੁੰਚ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਸਾਰੇ ਆਰਗੇਨਾਈਜ਼ਰਸ ਦਾ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਉਲੀਕਿਆ, ਹੈਪੀ ਬਾਬਾ ਜੀ ਦਾ ਜਿਨ੍ਹਾਂ ਦੀ ਬੜੀ ਸੇਵਾ ਹੈ। ਅੱਜ 22 ਸਾਲ ਹੋ ਗਏ ਲਗਾਤਾਰ ਧੀਆਂ ਦੇ ਵਿਆਹ ਕਰਦੇ ਆ ਰਹੇ ਨੇ, ਬੜੀ ਵੱਡੀ ਸੇਵਾ ਮਾਲਕ ਨੇ ਇਹਨਾਂ ਨੂੰ ਬਖਸ਼ੀ ਹੈ। ਜਦੋਂ ਇਹਨਾਂ ਦੀ ਸੇਵਾ ਦੇਖਦੇ ਹਾਂ ਫਿਰ ਆਪਣਾ ਜੀ ਕਰਦਾ ਕਿ ਅਸੀਂ ਵੀ ਘਰੋਂ ਨਿਕਲ ਕੇ ਤੁਹਾਡੇ ਵਿੱਚ ਹਾਜ਼ਰੀ ਲਵਾਈਏ, ਬੱਚਿਆਂ ਨਾਲ ਮਿਲੀਏ ਗਿਲੀਏ, ਇਹਨਾਂ ਨੂੰ ਪਿਆਰ ਕਰੀਏ, ਕਿਉਂਕਿ ਵੱਡੇ ਤੋਂ ਵੱਡੇ ਦਾਨੀ ਜਿਹੜੇ ਨੇ ਉਹ ਪੰਜਾਬ 'ਚ ਬੈਠੇ ਨੇ, ਪੰਜਾਬ ਦੀ ਧਰਤੀ 'ਤੇ। ਅੱਜ ਇਹ ਧੀਆਂ ਦਾ ਵਿਆਹ ਦੇ ਕਾਰਜ ਪੂਰੇ ਹੋਏ ਨੇ। ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਖੁਸ਼ੀ ਦੀ ਲੱਗਦੀ ਹੈ ਕਿ ਮੈਂ ਪਿਛਲੇ ਸਾਲ ਵੀ ਆ ਕੇ ਦੇਖਿਆ ਸੀ ਵੀ ਕੋਈ ਧਰਮ ਦਾ, ਜਾਤ ਪਾਤ ਦਾ ਕੋਈ ਫਰਕ ਨਹੀਂ ਹੈਗਾ, ਸਾਰਿਆਂ ਨੂੰ ਇੱਕ ਜਿਹਾ ਟਰੀਟ ਕੀਤਾ ਜਾਂਦਾ ਹੈ, ਸਾਰਿਆਂ ਨੂੰ ਇੱਕ ਜਿਹਾ ਜੋ ਵੀ ਦਾਜ ਦਹੇਜ ਦਾ ਸਮਾਨ ਹੈ ਉਹ ਦਿੱਤਾ ਜਾਂਦਾ ਹੈ। ਮੈਨੂੰ ਲੱਗਦਾ ਮੈਂ ਜਦੋਂ ਆਉਂਦੀ ਹੋਈ ਐਂਟਰ ਕਰਦੀ ਦੇਖ ਰਹੀ ਸੀ ਵੀ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਸੀ ਜਿਹੜੀ ਇਹਨਾਂ ਲਈ ਨਾ ਹੋਵੇ, ਧੀਆਂ ਲਈ ਹਰ ਚੀਜ਼, ਟੀਵੀ ਹੋ ਗਿਆ, ਫਰਿੱਜ ਹੋ ਗਿਆ, ਵਾਸ਼ਿੰਗ ਮਸ਼ੀਨ ਹੋ ਗਈ। ਸੋ ਮੈਂ ਸਾਰੇ ਆਪਣੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਆਪਣੀ ਨੇਕ ਕਮਾਈ ਚੋਂ ਜਿਹੜੀ ਤਿਲ ਫੁੱਲ ਭੇਟਾ ਉਹ ਇਹਨਾਂ ਧੀਆਂ ਲਈ ਉਹਨਾਂ ਨੇ ਖਰਚੀ ਹੈ।
ਮੁੱਖ ਮੰਤਰੀ ਸਾਹਿਬ ਪਹਿਲਾਂ ਇਸ ਪ੍ਰੋਗਰਾਮ ਤੇ ਹਾਜ਼ਰੀ ਲਵਾਉਂਦੇ ਰਹੇ ਨੇ ਬਤੌਰ ਐਮਪੀ, ਉਹ ਇੱਥੇ ਪਹੁੰਚਦੇ ਸੀਗੇ ਤੇ ਜਦੋਂ ਵੀ ਮੈਂ ਉਹਨਾਂ ਨਾਲ ਗੱਲ ਕਰਦੀ ਹਾਂ ਕਿ ਮੈਨੂੰ ਛਪਾਰ ਵਾਲਿਆਂ ਨੇ ਇੱਥੇ ਬੁਲਾਇਆ, ਅਹਿਮਦਗੜ੍ਹ ਵਾਲਿਆਂ ਨੇ ਬੁਲਾਇਆ, ਤੇ ਉਹ ਮੈਨੂੰ ਹਮੇਸ਼ਾ ਗੱਲ ਕਹਿੰਦੇ ਨੇ ਵੀ ਤੂੰ ਜਾ ਕੇ ਆਉਣਾ, ਹਾਜ਼ਰੀ ਲਵਾ ਕੇ ਆਉਣੀ ਹੈ। ਬਹੁਤ ਉਹਨਾਂ ਦਾ ਪਿਆਰ ਹੈ, ਜੁੜੇ ਹੋਏ ਨੇ ਇੱਥੇ। ਤੇ ਅੱਜ ਮੈਂ ਤੁਹਾਡੇ ਸਾਰਿਆਂ ਨਾਲ ਵਾਅਦਾ ਵੀ ਕਰਕੇ ਜਾਂਦੀ ਹਾਂ ਵੀ ਜਦੋਂ ਤੱਕ ਮੈਂ ਹੋ ਸਕਦਾ ਹੋਇਆ, ਮੈਂ ਹਰ ਸਾਲ ਬੱਚਿਆਂ 'ਚ ਹਾਜ਼ਰੀ ਲਵਾਉਂਦੀ ਰਹੂੰਗੀ, ਤੁਹਾਡੇ 'ਚ ਆਉਂਦੀ ਰਹੂੰਗੀ। ਜਿਵੇਂ ਐਮਐਲਏ ਸਾਹਿਬ ਨੇ ਸਾਨੂੰ ਪਹਿਲਾਂ ਦੱਸਿਆ ਕਿ ਧੀਆਂ ਦੇ ਹਿੱਸੇ ਬੜੇ ਸਾਰੇ ਦੁੱਖ ਆਏ ਨੇ, ਭਰੂਣ ਹੱਤਿਆ ਵਰਗੀ ਕੁਰੀਤੀ ਹੋ ਗਈ, ਬਾਲ ਵਿਵਾਹ ਹੋ ਗਿਆ, ਬੜੀਆਂ ਸਾਰੀਆਂ ਮਾੜੀਆਂ ਜਿਹੜੀਆਂ ਕੁਰੀਤੀਆਂ ਸੀਗੀਆਂ ਉਹ ਸਮਾਜ 'ਚ ਸੀਗੀਆਂ। ਮੈਂ ਇਹ ਗੱਲ ਕਹਿ ਨਹੀਂ ਸਕਦੀ ਕਿ ਇਹ ਸਾਰੀਆਂ ਖਤਮ ਹੋ ਗਈਆਂ, ਪਰ ਬਹੁਤ ਹੱਦ ਤੱਕ ਇਹ ਚੀਜ਼ਾਂ ਜਿਹੜੀਆਂ ਅੱਗੇ ਨਾਲੋਂ ਕੰਟਰੋਲ 'ਚ ਹੋ ਗਈਆਂ। ਮਾਂ ਪਿਓ ਵੀ ਪੜ੍ਹੇ ਲਿਖੇ ਹੋ ਗਏ, ਉਹਨਾਂ ਨੂੰ ਪਤਾ ਹੈ ਕਿ ਧੀਆਂ ਨੇ ਜਿਹੜੀਆਂ ਉਹ ਬਹੁਤ ਮਾਂ ਪਿਓ ਦਾ ਨਾਮ ਰੌਸ਼ਨ ਕਰਦੀਆਂ ਨੇ। ਸਾਨੂੰ ਸਿਰਫ ਇੱਕ ਚੀਜ਼ ਚਾਹੀਦੀ ਹੈ ਕਿ ਆਪਾਂ ਇਹਨਾਂ ਨੂੰ ਪੜ੍ਹਾ ਲਿਖਾ ਦਈਏ। ਜੇ ਧੀਆਂ ਪੜ੍ਹ ਲਿਖ ਜਾਣਗੀਆਂ, ਆਪਦੇ ਪੈਰਾਂ ਤੇ ਖੜ੍ਹ ਜਾਣਗੀਆਂ, ਤੇ ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣੀ ਸਮਾਜ 'ਚ। ਸਰਕਾਰ ਪੂਰਾ ਜ਼ੋਰ ਲਾ ਰਹੀ ਹੈ ਕਿ ਅਸੀਂ ਬੱਚਿਆਂ ਨੂੰ ਪੜ੍ਹਾਈਏ ਲਿਖਾਈਏ, ਪੰਜਾਬ ਦੇ ਬੱਚੇ ਨੇ ਜਿਹੜੇ ਉਹ ਪੜ੍ਹਨ ਲਿਖਣ ਤੇ ਪੰਜਾਬ ਦਾ ਨਾਮ ਰੌਸ਼ਨ ਕਰਨ। ਜਿਹੜੇ ਸਕੂਲੀ ਪੱਧਰ ਦੀ ਸਿੱਖਿਆ, ਸਕੂਲ ਆਫ ਐਮੀਨੈਂਸ ਵਰਗੇ ਸਕੂਲ ਬਣਾਏ ਜਾ ਰਹੇ ਨੇ, ਵਧੀਆ ਕਾਲਜ ਖੋਲ੍ਹੇ ਜਾ ਰਹੇ ਨੇ, ਮੈਡੀਕਲ ਕਾਲਜ ਖੋਲ੍ਹੇ ਜਾ ਰਹੇ ਨੇ ਕਿ ਸਾਡੇ ਬੱਚੇ ਕਿਸੇ ਵੀ ਗੱਲੋਂ ਪਿੱਛੇ ਨਾ ਰਹਿ ਜਾਣ। ਸੋ ਮੈਂ ਅੱਜ ਮਾਵਾਂ ਭੈਣਾਂ ਨੂੰ, ਮੇਰੀਆਂ ਬਜ਼ੁਰਗ ਬੈਠੇ ਨੇ, ਇਹੀ ਬੇਨਤੀ ਕਰੂੰਗੀ ਕਿ ਜਿਹਦੇ ਕੋਲ ਵੀ ਧੀ ਹੈ ਉਹ ਆਪਦੀਆਂ ਧੀਆਂ ਨੂੰ ਪੜ੍ਹਾਇਓ ਜ਼ਰੂਰ, ਕਿਉਂਕਿ ਇਹਨਾਂ ਨੇ ਪੜ੍ਹ ਲਿਖ ਕੇ ਤੁਹਾਨੂੰ ਤੁਹਾਡਾ ਜ਼ਿੰਦਗੀ ਤੁਹਾਡੀ ਆਸਾਨ ਕਰਨੀ ਹੈ, ਸੌਖੀ ਕਰਨੀ ਹੈ, ਤੁਹਾਡੇ ਤੇ ਬੋਝ ਨਹੀਂ ਹੈਗੀਆਂ। ਪੁਰਾਣਾ ਜ਼ਮਾਨਾ ਹੁੰਦਾ ਸੀਗਾ ਕਿ ਬੋਝ ਨੇ ਧੀਆਂ, ਅੱਜ ਦਾ ਜ਼ਮਾਨਾ ਬਦਲ ਗਿਆ। ਬਦਲਦੇ ਦੌਰ 'ਚ ਸਾਨੂੰ ਵੀ ਬਦਲਣਾ ਚਾਹੀਦਾ। ਸਾਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਇੱਕ ਜਿਹਾ ਟਰੀਟ ਕਰੀਏ, ਉਹਨਾਂ ਨੂੰ ਪੜ੍ਹਨ ਲਿਖਣ ਦੇ ਅੱਗੇ ਵਧਣ ਦੇ ਮੌਕੇ ਦੇਈਏ। ਸੋ ਅੱਜ ਮੈਂ ਸਾਰੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ ਵਧਾਈਆਂ ਦਿੰਦੀ ਹਾਂ। ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡੇ 'ਚ ਪਹੁੰਚ ਕੇ ਤੇ ਪਰਮਾਤਮਾ ਕਰੇ ਕਿ ਇਹ ਬੱਚੇ ਬਹੁਤ ਸਾਰੀਆਂ ਤਰੱਕੀਆਂ ਛੂਹਣ, ਆਪਦੇ ਘਰਾਂ 'ਚ ਖੁਸ਼ੀ-ਖੁਸ਼ੀ ਵਸਣ, ਹਮੇਸ਼ਾ ਖੁਸ਼ ਰਹਿਣ, ਤਰੱਕੀਆਂ ਕਰਨ, ਜੋ ਵੀ ਜ਼ਿੰਦਗੀ 'ਚ ਕਰਨਾ ਚਾਹੁੰਦੇ ਨੇ ਹਮੇਸ਼ਾ ਆਪਣੀਆਂ ਬੁਲੰਦੀਆਂ ਹਾਸਲ ਕਰਨ। ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਇਹ ਵਿਆਹ ਤਾਂ ਬਹੁਤ ਖਾਸ ਹੈ, ਜਿੱਥੇ ਮੈਂ ਦੇਖ ਰਹੀ ਹਾਂ ਕਿ ਸਾਰੇ ਮਹਾਂਪੁਰਸ਼ ਪਹੁੰਚੇ ਹੋਏ ਨੇ, ਵੱਡੀਆਂ ਵੱਡੀਆਂ ਹਸਤੀਆਂ ਪਹੁੰਚੀਆਂ ਹੋਈਆਂ ਨੇ ਇਹ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ। ਕਿਉਂਕਿ ਅਕਸਰ ਵਿਆਹ ਤੇ ਆਪਾਂ ਕੀ ਕਰਦੇ ਹਾਂ, ਨੇੜੇ ਦੇ ਰਿਸ਼ਤੇਦਾਰ ਬੁਲਾ ਲਏ, ਕੋਈ ਆਪਣਾ ਸੱਜਣ ਮਿੱਤਰ ਬੁਲਾ ਲਿਆ। ਆਪਾਂ ਇਹ ਨਹੀਂ ਸੋਚਦੇ ਕਿ ਇਹੋ ਜਿਹੇ ਆਪਾਂ ਲੋਕ ਵੀ ਬੁਲਾ ਲਈਏ ਜਿਨ੍ਹਾਂ ਨੇ ਇਹਨਾਂ ਨੂੰ ਦੁਆਵਾਂ ਦੇਣੀਆਂ, ਜਿਨ੍ਹਾਂ ਦੀਆਂ ਦੁਆਵਾਂ ਨਾਲ ਇਹਨਾਂ ਦੀਆਂ ਜ਼ਿੰਦਗੀਆਂ ਆਸਾਨ ਹੋ ਜਾਣਗੀਆਂ।
ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਅੱਜ ਸਾਡੇ ਮੇਰੇ ਨੂੰ ਵੀ ਇੱਕ ਬੜਾ ਖਾਸ ਵਿਆਹ ਸੀਗਾ, ਖਾਸ ਰਿਸ਼ਤੇਦਾਰਾਂ ਦਾ, ਤੇ ਮੈਡਮ ਨੂੰ ਵੀ ਇੱਕ ਖਾਸ ਮੌਕੇ ਤੇ ਜਾਣਾ ਸੀਗਾ, ਪਰ ਮੈਨੂੰ ਇਹ ਸੀਗਾ ਕਿ ਮੈਂ ਉਹ ਵਿਆਹ ਛੱਡ ਸਕਦੀ ਹਾਂ, ਪਰ ਮੈਂ ਇਹ ਪ੍ਰੋਗਰਾਮ ਨਹੀਂ ਛੱਡਣਾ। ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ 'ਚ ਪਹੁੰਚ ਕੇ, ਇਹਨਾਂ ਨੂੰ ਮਿਲ ਕੇ। ਪਰਮਾਤਮਾ ਇਹਨਾਂ ਨੂੰ ਖੁਸ਼ੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਸੋ ਇੰਨੀਆਂ ਕੁ ਅੱਜ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ।